ਫਤਿਹ ਨਾਲ ਸਾਂਝ ਪਾਈਏ। ਦੇਹੋ ਅਸੀਸ ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਦੇ ਦੀਵਾਨ ਅੰਦਰ ਆਪ ਸੰਗਤਾਂ ਨੇ ਇਤਿਹਾਸ ਸਰਵਣ ਕੀਤਾ ਸੀ। ਧੰਨ ਸਾਹਿਬ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਸਿੱਖ ਸੰਗਤਾਂ ਨੇ ਪੁੱਛਿਆ ਸੀ, ਮਹਾਰਾਜ ਜੀਓ ਕਿ ਦੱਸੋ ਤੁਸੀਂ ਉਸ ਬਿਰਧ ਮਾਤਾ ਦੇ ਕੋਲੋਂ ਪ੍ਰਸ਼ਾਦਾ ਕਿਉਂ ਛਕਿਆ ਸੀ? ਤੇ ਗੁਰੂ ਸਾਹਿਬ ਜੀ ਆਪ ਜੀ ਨੇ ਪ੍ਰਸ਼ਾਦੇ ਦੀ ਕੋਈ ਮਰਿਆਦਾ ਵੀ ਨਾ ਰੱਖੀ। ਪ੍ਰਸ਼ਾਦੇ ਦੀ ਮਰਿਆਦਾ ਤੇ ਪੰਗਤ ਵਿੱਚ ਹੈ, ਆਪ ਜੀ ਨੇ ਘੋੜੇ ਤੇ ਬੈਠ ਕੇ ਕਿਉਂ ਛਕਿਆ ਸੀ? ਤਾਂ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਨੇ, ਕਹਿੰਦੇ ਪਿਆਰਿਓ, ਉਸ ਮਾਤਾ ਦੇ ਮਨ ਦੀ ਇੱਕ ਭਾਵਨਾ ਹੈ ਕਿ ਮੈਂ ਘੋੜੇ ਤੇ ਚੜ੍ਹੇ ਹੋਏ ਸਤਿਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਣਾ ਹੈ। ਮਹਾਰਾਜ ਕਹਿੰਦੇ ਉਹਦੇ ਮਨ ਦੀ ਇੱਛਾ ਪੂਰੀ ਕਰਨੀ ਸੀ। ਗੁਰੂ ਸਾਹਿਬ ਅਗਲੇ ਦਿਨ ਜਦੋਂ ਪ੍ਰਸ਼ਾਦਾ ਛਕਣ ਲੱਗੇ, ਸਿੱਖਾਂ ਨੂੰ ਮਹਾਰਾਜ ਨੇ ਕਹਿ ਦਿੱਤਾ ਕਿ ਤੁਸੀਂ ਅੱਜ ਪ੍ਰਸ਼ਾਦਾ ਨੇਮ ਨਾਲ ਨਹੀਂ ਬਣਾਇਆ, ਮਰਿਆਦਾ ਨਾਲ ਨਹੀਂ ਬਣਾਇਆ। ਤੇ ਸਿੱਖ ਅੱਗੋਂ ਕਹਿੰਦੇ, ਮਹਾਰਾਜ ਕੱਲ੍ਹ ਤਾਂ ਤੁਸੀਂ ਘੋੜੇ ਤੇ ਬੈਠ ਕੇ ਵੀ ਛਕ ਗਏ ਸੀ, ਅੱਜ ਤੁਸੀਂ ਕਹਿ ਰਹੇ ਹੋ ਮਰਿਆਦਾ ਨਾਲ ਨਹੀਂ ਬਣਿਆ। ਪਾਤਸ਼ਾਹ ਕਹਿੰਦੇ ਉਸ ਮਾਤਾ ਦੇ ਅੰਦਰ ਪ੍ਰੇਮ ਬਹੁਤ ਸੀ, ਉਹਦੇ ਪ੍ਰੇਮ ਵਿੱਚ ਭਿੱਜਿਆਂ ਹੋਇਆਂ ਨੇ ਅਸੀਂ ਪ੍ਰਸ਼ਾਦਾ ਛਕਿਆ। ਜਿੱਥੇ ਪ੍ਰੇਮ ਅਥਾਹ ਹੋਵੇ ਉੱਥੇ ਨੇਮ ਮੁੱਕ ਜਾਂਦੇ ਨੇ। ਇਸ ਕਰਕੇ ਅਸੀਂ ਪ੍ਰੇਮ ਨੂੰ ਵਧਾਵਿਆ ਹੈ, ਪ੍ਰੇਮ ਨੂੰ ਨਿਭਾਇਆ ਹੈ। ਜਿਸ ਤਰ੍ਹਾਂ ਉਹਦੀ ਇੱਛਾ ਸੀ ਉਹ ਸੰਪੂਰਨ ਕੀਤੀ। ਮਹਾਰਾਜ ਨੇ ਸਿੱਖਾਂ ਦੇ ਸ਼ੰਕੇ ਨਿਰਵਿਰਤ ਕੀਤੇ, ਵਡਿਆਈਆਂ ਬਖਸ਼ਿਸ਼ ਕੀਤੀਆਂ। ਅਗਲੀ ਵਿਚਾਰ ਇਤਿਹਾਸ ਦੀ ਆਓ ਪਿਆਰੋ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ।
ਗਾਂਹ ਕਰ ਲਾ ਮੈਂ।
ਇੱਕ ਦਿਨ ਬੈਠੇ ਸਭਾ ਮੈਂ ਸ੍ਰੀ ਸਤਿਗੁਰ ਹਰਿ ਰਾਏ।
ਇੱਕ ਦਿਨ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਸਭਾ ਦੇ ਵਿੱਚ ਬੈਠੇ ਹੋਏ ਸਨ।
ਸੰਗਤ ਦਰਸ਼ਨ ਕੋ ਕਰੈ ਮਨ ਬਾਂਛਤ ਫਲ ਪਾਏ।
ਕਹਿੰਦੇ ਸੰਗਤ ਦਰਸ਼ਨ ਕਰ ਰਹੀ ਸੀ ਮਹਾਰਾਜ ਜੀ ਦੇ, ਮਨ ਇੱਛੇ ਫਲ ਪ੍ਰਾਪਤ ਕਰ ਰਹੀਆਂ ਸਨ ਸੰਗਤਾਂ।
ਸਵਈਆ ਛੰਦ।
ਦੇਸ਼ ਵਿਦੇਸ਼ ਵਿਸ਼ੇਸ਼ ਸੰਗਤਾ, ਦਰਸ ਅਸ਼ੇਸ਼ ਕਰਤ ਹੈ ਆਏ।
ਕਹਿੰਦੇ ਦੇਸ਼ਾਂ ਵਿਦੇਸ਼ਾਂ ਦੀਆਂ ਬਹੁਤ ਸਾਰੀਆਂ ਸਿੱਖ ਸੰਗਤਾਂ ਗੁਰੂ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਆਈਆਂ।
ਜੈ ਕੈ ਸੁਜਸ ਬਿਸਦ ਜਗ ਪੂਰਨ, ਮਨੋ ਚਾਂਦਨੀ ਬੜ ਦਿਪਤਾਏ।
ਕਹਿੰਦੇ ਜਿੱਥੇ ਜਿੱਥੇ ਕਿਸੇ ਨੇ ਗੁਰੂ ਸਾਹਿਬ ਮਹਾਰਾਜ ਦੀ ਵਡਿਆਈ, ਗੁਰੂ ਸਾਹਿਬ ਜੀ ਦੀ ਸ਼ੋਭਾ ਜਿੰਨੇ ਜਿੰਨੇ ਸਿੱਖਾਂ ਨੇ ਸੁਣੀ, ਉਹ ਗੁਰੂ ਸਾਹਿਬ ਕੋਲ ਆਉਣ ਲੱਗ ਪਏ ਦਰਸ਼ਨ ਕਰਨ ਵਾਸਤੇ।
ਕਰਾਮਾਤ ਸਾਹਿਬ ਉਪਕਾਰੀ, ਜਥਾ ਬਚਨ ਕਹਿ ਤਿਮ ਹੋਏ ਜਾਏ।
ਕਹਿੰਦੇ ਨੇ ਮੰਨ ਲਿਆ ਸੰਗਤਾਂ ਨੇ ਵੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਕਰਾਮਾਤ ਦੇ ਧਣੀ ਹਨ, ਬਖਸ਼ਿਸ਼ਾਂ ਦੇ ਦਾਤੇ ਹਨ।
ਰਿਸ ਪ੍ਰਸੰਨਤਾ ਸਫਲ ਤੁਰਤ ਜਿਨ, ਦੇ ਬਰ ਸਰਾਪ ਨਹੀਂ ਨਿਹਪਲਾਏ।
ਕਹਿਣ ਲੱਗੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜਿਨ੍ਹਾਂ ਦੇ ਬਚਨ ਅਜਾਈ ਨਹੀਂ ਜਾਂਦੇ, ਜਿਨ੍ਹਾਂ ਦੇ ਬਚਨ ਸਫਲ ਹੁੰਦੇ ਹਨ।
ਚੌਰ ਢੁਰਤ ਦੋ ਦਿਸ਼ ਛਬ ਪਾਵਤ, ਚੋਆ ਅਤਰ ਗੰਧ ਮਹਿਕਾਰ।
ਗੁਰੂ ਸਾਹਿਬ ਮਹਾਰਾਜ ਜੀ ਦੇ ਸੀਸ ਉੱਤੇ ਚੌਰ ਝੁੱਲਦਾ ਹੈ। ਗੁਰੂ ਸਾਹਿਬ ਮਹਾਰਾਜ ਦੀ ਛੱਬ ਮੈਨੇ ਸ਼ੋਭਾ ਬਹੁਤ ਸੋਹਣੀ ਵੱਡੀ ਆਭਾ ਬਣੀ ਹੈ।
ਇੱਕ ਸੌ ਇੱਕ ਪਟ ਜਾਮਾ ਗਰਮ ਹੈ, ਅੰਗ ਵਿਭੂਖਨ ਭੂਖਤ ਚਾਰ।
ਇੱਕ ਸੌ ਇੱਕ ਕਲੀਆਂ ਵਾਲਾ ਚੋਲਾ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਪਹਿਨਦੇ ਸਨ।
ਕਰੈ ਸਿੱਖ ਅਰਦਾਸ ਅਗੇਰੇ, ਕਿਰਪਾ ਭਰੇ ਦ੍ਰਿਗ ਲੇਤ ਨਿਹਾਰ।
ਕਹਿੰਦੇ ਬਹੁਤ ਸਾਰੇ ਸਿੱਖ ਗੁਰੂ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਸਨ, ਜੋ ਕਿਸੇ ਦੀ ਇੱਛਾ ਸੀ ਮਹਾਰਾਜ ਪੂਰੀ ਕਰਦੇ।
ਆਯੁਧ ਗਹੇ ਸਥਿਤ ਗਣ ਜੋਧਾ, ਚਹੂੰ ਕੋਦ ਗੁਰ ਕੇ ਪਰਵਾਰ।
ਕਹਿੰਦੇ ਗੁਰੂ ਸਾਹਿਬ ਮਹਾਰਾਜ ਜੀ ਦੇ ਬਹਾਦਰ ਯੋਧੇ ਗੁਰੂ ਸਾਹਿਬ ਜੀ ਦੇ ਹਮੇਸ਼ਾ ਪਾਸ ਖੜੇ ਰਹਿੰਦੇ।
ਇੱਕ ਸਿੱਖ ਹਾਥ ਜੋਰ ਕਰ ਬੋਲਿਓ, ਸ਼੍ਰੀ ਸਤਿਗੁਰ ਤੁਮ ਨਾਥ ਅਨਾਥ।
ਇੱਕ ਸਿੱਖ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕਰਦਾ ਤੇ ਕਹਿੰਦਾ, ਮਹਾਰਾਜ ਜੀ ਤੁਸੀਂ ਅਨਾਥਾਂ ਦੇ ਨਾਥ ਹੋ।
ਕਿਵ ਸੇਵਾ ਰਾਵਰ ਕੀ ਕਰਹਿ, ਜੇ ਨਿਰਧਨ ਸਿੱਖ ਪਾਏ ਨ ਆਥ।
ਕਿਵੇਂ ਮਹਾਰਾਜ? ਸਵਾਲ ਦੇਖਿਓ, ਸਾਖੀ ਬੜੀ ਕਮਾਲ ਦੀ ਹੈ, ਸੁਣਨ ਵਾਲੀ ਜੇ। ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਸਿੱਖ ਕਹਿੰਦਾ, ਮਹਾਰਾਜ ਕੋਈ ਸਿੱਖ ਸੇਵਾ ਕਰਦਾ ਹੋਵੇ, ਗਰੀਬ ਨਿਰਧਨ ਹੋਵੇ, ਮਾਤੜ ਹੋਵੇ, ਜਿਹਦੇ ਕੋਲ ਮਾਇਆ ਨਾ ਹੋਵੇ, ਉਹ ਮਹਾਰਾਜ ਸਿੱਖੀ ਵੀ ਕਿਵੇਂ ਪਾਵੇ ਤੇ ਮਾਇਆ ਵੀ ਕਿਵੇਂ ਪ੍ਰਾਪਤ ਕਰੇ? ਗੁਰੂ ਸਾਹਿਬ ਸਿੱਖ ਦੀ ਗਰੀਬੀ ਕਿਵੇਂ ਨਿਕਲੇ?
ਹੋਏ ਦਾਰਦੀ ਕਰੇ ਜਤਨ ਭੀ, ਤਉ ਨ ਪ੍ਰਾਪਤ ਕਿਤ ਧਨ ਹਾਥ।
ਮਹਾਰਾਜ ਕਈ ਲੋਕ ਬੜਾ ਯਤਨ ਕਰਦੇ ਨੇ, ਬੜੀ ਮਿਹਨਤ ਕਰਦੇ ਨੇ, ਫਿਰ ਵੀ ਉਹਨਾਂ ਦੀ ਗਰੀਬੀ ਨਹੀਂ ਨਿਕਲਦੀ। ਇਹ ਬੜਿਆਂ ਦਾ ਸਵਾਲ ਹੋਏਗਾ।
ਬੜਿਆਂ ਨੂੰ ਲੱਗਦਾ ਹੋਊਗਾ ਵੀ ਇੰਨੀ ਮਿਹਨਤ ਕਰਦੇ ਆਂ, ਇੰਨੀ ਮਾਇਆ ਆਉਂਦੀ ਆ, ਪਤਾ ਨਹੀਂ ਜਾਂਦੀ ਕਿਸ ਪਾਸੇ ਨੂੰ, ਫਿਰ ਵੀ ਪੂਰੀ ਨਹੀਂ ਪੈਂਦੀ। ਕਈ ਵਾਰੀ ਬੰਦਾ ਬੜੀ ਮੁਸ਼ੱਕਤ ਘਾਲਦਾ, ਮਿਹਨਤ ਕਰਦਾ ਆ, ਪਰ ਗਰੀਬੀ ਫਿਰ ਵੀ ਖਹਿੜਾ ਨਹੀਂ ਛੱਡਦੀ। ਇਹ ਉਹਨਾਂ ਸਾਰਿਆਂ ਵਾਸਤੇ ਸਾਖੀ ਬੜੀ ਕਮਾਲ ਦੀ ਹੈ। ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਸਿੱਖ ਕਹਿੰਦੇ ਆ ਗਰੀਬ ਨਵਾਜ, ਜਿਹੜੇ ਯਤਨ ਵੀ ਬੜਾ ਕਰਦੇ ਨੇ, ਕਮਾਈ ਮਿਹਨਤ ਵੀ ਬੜੀ ਰੱਜ ਕੇ ਕਰਦੇ ਨੇ, ਫਿਰ ਵੀ ਉਹਨਾਂ ਦੀ ਗਰੀਬੀ ਨਹੀਂ ਜਾਂਦੀ।
ਸੋ ਕਿਆ ਕਰੈ ਪ੍ਰਸੰਨ ਕਰਨ ਕਉ, ਜਿਸ ਤੇ ਹੋਵੈ ਜਨਮ ਸੁਕਾਤ।
ਮਹਾਰਾਜ ਸਤਿਗੁਰੂ ਸਾਹਿਬ ਮਹਾਰਾਜ ਜੀ ਉਹ ਕੀ ਕਰਨ, ਉਹਨਾਂ ਨੂੰ ਆਪ ਜੀ ਦੀ ਖੁਸ਼ੀ ਕਿਵੇਂ ਮਿਲੇ?
ਸ਼੍ਰੀ ਹਰਿ ਰਾਏ ਸਭਾ ਮੈਂ ਬੋਲੇ, ਮੋ ਸੋ ਪ੍ਰੇਮ ਕਰਤ ਸਿੱਖ ਦਾਸ।
ਗੁਰੂ ਹਰਿ ਰਾਏ ਸਾਹਿਬ ਮਹਾਰਾਜ ਸਭਾ ਵਿੱਚ ਬੈਠੇ ਤੇ ਬਚਨ ਕਰਦੇ ਕਹਿਣ ਲੱਗੇ ਹਨ।
ਸੋ ਮੁਝ ਕੋ ਪ੍ਰਿਅ ਨਿਸ ਦਿਨ ਸਿਮਰੈ, ਜਿਸ ਕੇ ਉਰ ਮੈਂ ਸ਼ਬਦ ਪ੍ਰਕਾਸ਼।
ਗੁਰੂ ਸਾਹਿਬ ਕਹਿੰਦੇ ਜਿਹੜੇ ਸਿੱਖ ਰੋਜ਼ ਬਾਣੀ ਦਾ ਸ਼ਬਦ ਦਾ ਪ੍ਰਕਾਸ਼ ਕਰਦੇ ਨੇ ਤੇ ਮੈਨੂੰ ਯਾਦ ਕਰਦੇ ਨੇ। ਸ਼ਬਦ ਦੇ ਪ੍ਰਕਾਸ਼ ਤੋਂ ਭਾਵ ਜਿਹੜੇ ਸਵੇਰੇ ਸ਼ਬਦ ਦਾ ਜਾਪ ਕਰਦੇ, ਬਾਣੀ ਪੜ੍ਹਦੇ ਜਾਂ ਨਿਤਨੇਮ ਕਰਦੇ ਨੇ, ਕੋਈ ਵੀ ਸਿੱਖ ਜਿਹੜੇ ਗੁਰੂ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦਾ ਨਿਤਨੇਮ ਬਣਿਆ ਹੋਵੇ।
ਅੰਨ ਦਰਬ ਧਰ ਸ਼ਰਧਾ ਅਰਪੈ, ਤਿਨ ਕੇ ਦਾਰਦ ਹੋਤ ਵਿਨਾਸ਼।
ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਨੇ, ਉਹ ਸ਼ਰਧਾ ਧਾਰੇ ਮਾਇਆ ਦਸਵੰਧ ਦੇ ਤੌਰ ਤੇ ਜ਼ਰੂਰ ਕੱਢੇ, ਉਹਦੀ ਦਲਿੱਦਰੀ ਉਹਦੀ ਗਰੀਬੀ ਪਾਤਸ਼ਾਹ ਕਹਿੰਦੇ ਕੱਢ ਦਵਾਂਗੇ।
ਇਸ ਪਰ ਇੱਕ ਇਤਿਹਾਸ ਸੁਣੀਜੈ, ਭਇਓ ਜਥਾ ਉਰ ਧਾਰੋ ਤਾਸ।
ਗੁਰੂ ਹਰਿ ਰਾਏ ਸਾਹਿਬ ਕਹਿੰਦੇ ਵੀ ਜੇ ਤੁਸੀਂ ਚਾਹੁੰਦੇ ਜੇ ਨਾ ਵੀ ਸਿੱਖ ਦੇ ਘਰੋਂ ਗਰੀਬੀ ਨਿਕਲੇ, ਜੇ ਤੁਸੀਂ ਚਾਹੁੰਦੇ ਹੋ ਵੀ ਸਿੱਖ ਸੁੱਖ ਦਾ ਆਨੰਦ ਨਾਲ ਜੀਵਨ ਜੀਵੇ, ਤਾਂ ਮਹਾਰਾਜ ਕਹਿੰਦੇ ਫਿਰ ਇੱਕ ਸਾਖੀ ਸੁਣੋ, ਤੁਹਾਨੂੰ ਦੱਸਦੇ ਹਾਂ। ਇਹ ਫਿਰ ਅੱਗੋਂ ਗੁਰੂ ਹਰਿ ਰਾਏ ਸਾਹਿਬ ਸਿੱਖਾਂ ਨੂੰ ਸਾਖੀ ਸੁਣਾਉਣ ਲੱਗੇ ਹਨ ਇਤਿਹਾਸ ਦੀ।
ਇਕ ਪੁਰ ਮੈਂ ਸਿੱਖ ਬਸੈ ਸੋ ਨਿਰਧਨ, ਅੰਨ ਦਰਬ ਘਰ ਮੈਂ ਕੁਛ ਨਾਹੀ।
ਕਹਿੰਦੇ ਨੇ ਇੱਕ ਨਗਰ ਦੇ ਵਿੱਚ ਨਾ ਸਿੱਖ ਵੱਸਦੇ ਸਨ, ਤੇ ਜਿਹੜੇ ਇਹ ਸਿੱਖਾਂ ਦੀ ਗੱਲ ਗੁਰੂ ਹਰਿ ਰਾਏ ਸਾਹਿਬ ਕਰਨ ਲੱਗੇ, ਕਹਿੰਦੇ ਉਹ ਬੜੇ ਗਰੀਬ ਸੀਗੇ, ਉਹਨਾਂ ਨੂੰ ਬਹੁਤ ਗਰੀਬੀ ਨੇ ਤੰਗ ਕੀਤਾ ਹੋਇਆ ਸੀ।
ਸਤਿਗੁਰੂ ਸਾਹਿਬ ਮਹਾਰਾਜ ਦੱਸਦੇ ਨੇ,
ਨੀਠ ਨੀਠ ਕਰ ਉਦਰ ਪੂਰਨਾ, ਦਾਰਦ ਕੋ ਦੁਖ ਸਦਾ ਸਹਾਏ।
ਉਹਨਾਂ ਵਿਚਾਰਿਆਂ ਦੇ ਘਰ ਵਿੱਚ ਮਸਾਂ ਕਿਤੇ ਰੋਟੀ ਪੱਕਦੀ ਸੀ, ਕਦੇ ਕਦੇ ਰੋਟੀ ਮਿਲਦੀ, ਕਦੇ ਕਦੇ ਖਾਣ ਨੂੰ ਪ੍ਰਸ਼ਾਦਾ ਮਿਲਦਾ ਸੀ। ਇੰਨੀ ਗਰੀਬੀ, ਇੰਨੀ ਮਾੜੀ ਦਸ਼ਾ ਉਹਨਾਂ ਦੇ ਘਰ ਦੀ ਸੀਗੀ।
ਚਿਰਾ ਚਿਰੀ ਜੋਰਾ ਤਿਸ ਗ੍ਰਹਿ ਰਹੈ, ਪ੍ਰਥਮ ਜਨਮ ਸਿੱਖ ਸਿਖਨੀ ਆਹੇ।
ਪਾਤਸ਼ਾਹ ਕਹਿਣ ਲੱਗੇ ਨੇ, ਉਹਨਾਂ ਦੇ ਘਰ ਵਿੱਚ ਇੱਕ ਚਿੜਾ ਤੇ ਚਿੜੀ ਦਾ ਜੋੜਾ ਰਹਿੰਦਾ ਸੀ।
ਸੈਤ ਗਿਆਨ ਕੇ ਗੁਰੂ ਮਹਾਤਮ, ਕਿਸੂ ਕਰਮ ਤੇ ਖਗ ਤਨ ਵਾਹੇ।
ਮਹਾਰਾਜ ਕਹਿੰਦੇ ਕੋਈ ਕੋ ਕਰਮ ਹੋਇਆ, ਉਹਨਾਂ ਨੂੰ ਜੂਨ ਮਿਲੀ ਸੀ ਚਿੜਾ ਚਿੜੀ ਦੀ। ਕੋਈ ਸਿੱਖ ਤੇ ਸਿੱਖਣੀ ਸੀ, ਕਿਸੇ ਕਾਰਨ ਕਰਕੇ ਉਹਨਾਂ ਨੂੰ ਜਨ ਇਸ ਦੋ ਪੰਛੀਆਂ ਦੀ ਜੂਨ ਮਿਲ ਗਈ, ਚਿੜਾ ਤੇ ਚਿੜੀ ਚ ਜੂਨ ਵਿੱਚ ਆ ਗਏ ਸਨ।
ਨਿਰਧਨ ਅਪਦਾ ਤਿਸ ਕੇ ਦੇਖਤ, ਅਤ ਚਿੰਤਾ ਚਿਤ ਮੈਂ ਬਿਲਖਾਏ।
ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਉਹ ਜਿਨ੍ਹਾਂ ਦੇ ਘਰ ਆਲਣਾ ਪਾ ਕੇ ਰਹਿੰਦੇ ਸੀ ਨਾ, ਜਿਨ੍ਹਾਂ ਦੇ ਸਿੱਖਾਂ ਤੇ ਸਿੱਖ ਦੇ ਘਰ ਉਹ ਰਹਿੰਦੇ ਸੀ, ਉਹਨਾਂ ਦੇ ਘਰ ਇੱਕ ਰੁੱਖ ਲੱਗਾ। ਉਹ ਰੁੱਖ ਦੇ ਉੱਤੇ ਪੰਛੀ ਉਹਨਾਂ ਦੋਵਾਂ ਜਾਣਿਆਂ ਨੇ ਆਲਣਾ ਬਣਾ ਲਿਆ। ਵੈਸੇ ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਕੱਢ ਦਿੱਤਾ। ਅਸੀਂ ਆਪਣੇ ਦਰਵਾਜ਼ੇ, ਬੂਹੇ, ਵਿਹੜੇ ਖੁੱਲ੍ਹੇ ਕਰਨ ਵਾਸਤੇ ਨਾ ਘਰਾਂ 'ਚ ਲੱਗੇ ਰੁੱਖ ਵੱਢ ਦਿੱਤੇ, ਨਹੀਂ ਤੇ ਘਰਾਂ 'ਚ ਲੱਗੇ ਹੋਏ ਰੁੱਖਾਂ ਤੇ ਸ਼ਾਮ ਨੂੰ ਪੰਛੀਆਂ ਦੀ ਚਹਿਚਹਾਟ ਨੇ ਬੜੀ ਰੌਣਕ ਲਾਈ ਹੁੰਦੀ ਸੀ। ਕਈ ਵਾਰ ਕੁਛ ਕੋਈ ਜੀਵ ਕਰਮਾਂ ਵਾਲਾ ਹੁੰਦਾ ਹੈ ਜਿਹੜਾ ਜੀਵ ਦੀ ਜੂਨ ਬਦਲ ਦਿੰਦਾ ਹੈ। ਜਿਵੇਂ ਉਦਾਹਰਨ ਬਹੁਤ ਪਿਆਰੀ ਸਿੱਖਣ ਵਾਲੀ ਜੇ, ਕਹਿੰਦੇ ਉਹਨਾਂ ਦੇ ਘਰ 'ਚ, ਗਰੀਬ ਦੇ ਘਰ 'ਚ ਇੱਕ ਰੁੱਖ ਸੀ, ਉਸ ਰੁੱਖ ਦੇ ਉੱਤੇ ਇਹ ਚਿੜਾ ਤੇ ਚਿੜੀ ਰਹਿੰਦੇ ਸਨ।
ਹਿਰਦੇ ਵਿਚਾਰਤ ਬਿਪਤਾ ਹਰਬੇ, ਚਿਰਾ ਚਿਰੀ ਤਬ ਕੀਨ ਸਹਾਏ।
ਇਹਨਾਂ ਨੇ ਸੋਚਿਆ ਦੋਵਾਂ ਜਾਣਿਆਂ, ਚਿੜੇ ਤੇ ਚਿੜੀ ਨੇ, ਕਹਿੰਦੇ ਵਿਚਾਰੇ ਬੜੇ ਗਰੀਬ ਨੇ, ਇਹਨਾਂ ਦੇ ਘਰ ਦੀ ਗਰੀਬੀ ਕੱਢੀ ਜਾਵੇ ਕਿਸੇ ਤਰੀਕੇ ਨਾਲ।
ਤਿਸ ਗ੍ਰਹਿ ਤੇ ਲੈ ਅੰਨ ਚੁੰਚ ਭਰ, ਉਹ ਗੁਰ ਆਹਾਰ ਮੈਂ ਆਨ ਮਿਲਾਏ।
ਕਹਿੰਦੇ ਉਹਨਾਂ ਕੀ ਕੀਤਾ, ਉਹਨਾਂ ਨੇ ਨਾ ਹੌਲੀ ਹੌਲੀ ਉਹਨਾਂ ਦੇ ਘਰ ਦਾ ਕੋਈ ਦਾਣਾ ਚੁੱਕ ਕੇ ਨਾ ਅਨਾਜ ਦਾ ਚੁੰਝ ਭਰ ਕੇ ਤੇ ਕਿਤੇ ਲੰਗਰ 'ਚ ਪਾ ਆਉਣਾ। ਗੁਰੂ ਹਰ ਰਾਏ ਸਾਹਿਬ ਸੁਣਾ ਰਹੇ ਨੇ ਸਾਖੀਏ। ਕਹਿੰਦੇ ਉਹ ਚਿੜੇ ਤੇ ਚਿੜੀ ਨੇ ਉਹਨਾਂ ਦੇ ਘਰ ਦੀ ਗਰੀਬੀ ਕੱਢਣ ਵਾਸਤੇ ਨਾ ਉਹਨਾਂ ਦੇ ਘਰ ਦਾ ਕੋਈ ਅਨਾਜ ਦਾ ਦਾਣਾ, ਉਹਨਾਂ ਦੇ ਘਰ ਦੇ ਕੋਈ ਰਿਜ਼ਕ ਦਾ ਦਾਣਾ ਚੁੱਕ ਕੇ ਕਿਸੇ ਲੰਗਰ ਵਿੱਚ ਸੁੱਟ ਦੇਣਾ ਜਾ ਕੇ।
ਕਿਤਕ ਦਿਵਸ ਮੈਂ ਭਈ ਸੰਪਦਾ, ਧਨ ਅਰ ਅੰਨ ਭਇਓ ਸਮੁਦਾਏ।
ਉਹਨਾਂ ਦੇ ਘਰ ਜਿਵੇਂ ਜਿਵੇਂ ਉਹ ਦਾਣਾ ਜਿਹੜਾ ਸੀ ਉਹ ਦਸ- ਲੰਗਰ 'ਚ ਪਈ ਗਿਆ ਤੇ ਉਹਨਾਂ ਦੇ ਘਰ ਜਿਹੜੀ ਸੰਪਤਾ ਸੀ, ਉਹਨਾਂ ਦੇ ਘਰ ਜਿਹੜੀ ਮਾਇਆ ਸੀ ਆਉਣੀ ਸ਼ੁਰੂ ਹੋ ਗਈ। ਹੁਣ ਇਹਦਾ ਮਤਲਬ ਸਮਝੋ, ਵੀ ਇੱਕ ਦਾਣਾ ਵੀ ਜੇ ਲੰਗਰ ਵਿੱਚ ਜਾਂਦਾ ਏ ਤੇ ਉਹਦਾ ਫਲ ਕਿੰਨਾ ਮਿਲਦਾ ਏ। ਜੇ ਗੁਰੂ ਕੇ ਲੰਗਰਾਂ ਵਾਸਤੇ ਕੁਝ ਆਪਾਂ ਦਸਵੰਧ ਕੱਢਦੇ ਆ ਨਾ, ਉਹਦਾ ਫਲ ਬਹੁਤ ਮਿਲਦਾ ਹੈ। ਕਹਿੰਦੇ ਵੀ ਇੱਕ ਦਾਣਾ ਰੋਜ਼ ਉਹ ਚਿੜੇ ਚਿੜੀ ਨੇ ਉਹਨਾਂ ਦੇ ਘਰ ਵਿੱਚ ਚੁੱਕਣਾ ਤੇ ਲੰਗਰ ਜਾ ਕੇ ਪਾ ਦੇਣਾ। ਹੌਲੀ ਹੌਲੀ ਉਹਨਾਂ ਦੇ ਘਰ ਦੇ ਵਿੱਚ ਮਿਹਨਤ ਵਧੀ, ਉਹਨਾਂ ਦੀ ਕਮਾਈ ਵਧੀ, ਬਰਕਤ ਪਈ, ਉਹਨਾਂ ਦੇ ਘਰ ਗਰੀਬੀ ਮੁੱਕ ਗਈ, ਅਨਾਜ ਆ ਗਿਆ, ਮਾਇਆ ਆ ਗਈ।
ਕਰ ਮਿਹਨਤ ਕੋ ਆਨ ਮਜੂਰੀ, ਤਿਸ ਤੇ ਅੰਨ ਲਿਆਏ ਗ੍ਰਹਿ ਮਾਹੇ।
ਉਹ ਜਿਹੜਾ ਮਨੁੱਖ ਸੀ ਉਹ ਬੜੀ ਮਜ਼ਦੂਰੀ ਮਿਹਨਤ ਕਰਨ ਲੱਗ ਪਿਆ। ਮਜ਼ਦੂਰੀ ਕਰਦਿਆਂ ਮਿਹਨਤ ਕਰਦਿਆਂ ਜਿਹੜਾ ਅਨਾਜ, ਜਿਹੜੀ ਉਹ ਫਸਲ ਜਾਂ ਦਾਣਾ ਘਰ ਲਿਆਉਂਦਾ ਸੀਗਾ,
ਸ਼ੁਸ਼ਕ ਕਰਨ ਕੋ ਪਾਏ ਅਜਰ ਮੈਂ, ਕੂਟੈ ਪੀਸੈ ਪੁਨ ਸੋ ਖਾਹੇ।
ਉਹ ਕੀ ਕਰਦੇ ਸੀ ਵੀ ਦਾਣੇ ਨਾ ਪੀਹਣ ਵਾਸਤੇ, ਪੀਹਣ ਤੋਂ ਪਹਿਲਾਂ ਸੁੱਕਣੇ ਪਾਉਂਦੇ ਸੀਗੇ, ਮੰਜੇ ਦੇ ਉੱਪਰ ਵਿਛਾ ਦੇਣੇ ਜਾਂ ਵਿਹੜੇ 'ਚ ਖਿਲਾਰ ਦੇਣੇ, ਕੁਛ ਚੀਜ਼ ਵਿਛਾ ਕੇ ਦਾਣੇ ਸੁੱਕਣੇ ਪਾ ਦੇਣੇ ਉਸ ਜਗ੍ਹਾ ਤੇ।
ਤਹ ਤੇ ਚੁੰਚ ਬਿਖੈ ਕੁਛ ਲੈ ਕਰ, ਮਮ ਸੰਗਤ ਕੇ ਲੰਗਰ ਪਾਹੇ।
ਉਸ ਸੁੱਕੇ ਹੋਏ ਦਾਣਿਆਂ ਦੇ ਵਿੱਚੋਂ ਉਹਨਾਂ ਦੋਵਾਂ ਪੰਛੀਆਂ ਨੇ ਚੁੰਝਾਂ ਭਰਨੀਆਂ ਤੇ ਗੁਰੂ ਕੇ ਲੰਗਰਾਂ ਵੱਲ ਜਾਣਾ ਸ਼ੁਰੂ ਕਰ ਦਿੱਤਾ, ਲੰਗਰਾਂ 'ਚ ਸੇਵਾ ਕਰਨ ਲੱਗ ਪਏ ਹਨ।
ਸਿੱਖਣ ਜੁਤ ਮੈਂ ਭੋਜਨ ਕਰਿਓ, ਜਾਂ ਤੇ ਭਇਓ ਪੁੰਨ ਅਧਿਕਾਹੇ।
ਉਹਨਾਂ ਦੇ ਘਰ ਇੰਨੀਆਂ ਬਰਕਤਾਂ ਆਈਆਂ, ਕਹਿੰਦੇ ਵੀ ਉਹਨਾਂ ਦੇ ਘਰ ਭੋਜਨ ਚੰਗੇ ਬਣਨ ਲੱਗ ਪਏ, ਚੰਗਾ ਅਨਾਜ ਆ ਗਿਆ, ਚੰਗੀ ਬਰਕਤ ਪੈ ਗਈ।
ਏ ਉਪਕਾਰ ਭਇਓ ਦਿਨ ਕੇਤਕ, ਭਈ ਸੰਪਦਾ ਤਿਸ ਗ੍ਰਹਿ ਆਏ।
ਇਦਾਂ ਕਰਦਿਆਂ ਕਰਦਿਆਂ ਉਹਨਾਂ ਦੋ ਪੰਛੀਆਂ ਨੇ ਉਪਕਾਰ ਕੀਤਾ ਤੇ ਉਹ ਉਪਕਾਰ ਕਰਕੇ ਤੇ ਉਹਨਾਂ ਦੇ ਘਰ ਬੜੀ ਮਾਇਆ ਆ ਗਈ ਹੈ।
ਬਹੁ ਧਨ ਅੰਨ ਭਏ ਤੇ ਤਿਸਨੇ ਛਪਰੀ ਤੋਰ ਆਪਣੀ ਥਾਏ।
ਹੁਣ ਉਹਨਾਂ ਪਤਾ ਕੀ ਕੀਤਾ, ਆ ਵੇਖਿਓ, ਆ ਜਿਹੜੀ ਗੱਲ ਬੜੀ ਕਮਾਲ ਦੀ ਹੈ। ਉਹਨਾਂ ਘਰ ਅਨਾਜ ਵੱਧ ਗਿਆ, ਮਾਇਆ ਵੱਧ ਗਈ ਤੇ ਉਹਨਾਂ ਨੇ ਹੁਣ ਘਰ ਜਿਹੜਾ ਸੀ ਵੱਡਾ ਬਣਾਉਣਾ ਸ਼ੁਰੂ ਕਰ ਦਿੱਤਾ। ਘਰ ਵੱਡਾ ਬਣਾਉਣ ਵਾਸਤੇ ਜਿਹੜੇ ਰੁੱਖ ਦੇ ਉੱਤੇ ਉਹਨਾਂ ਦਾ ਆਲਣਾ ਸੀ, ਉਹ ਰੁੱਖ ਵੱਢ ਦਿੱਤਾ। ਉਹਨਾਂ ਦੇ ਘਰ 'ਚ ਜਿਹੜਾ ਰੁੱਖ ਲੱਗਾ ਸੀ, ਜਿਸ ਰੁੱਖ ਦੇ ਉੱਤੇ ਉਹਨਾਂ ਦੋਵਾਂ ਪੰਛੀਆਂ ਦਾ ਆਲਣਾ ਸੀ, ਆਪਣੇ ਘਰ ਦਾ ਮਕਾਨ ਵੱਡਾ ਕਰਨ ਵਾਸਤੇ, ਵੱਡਾ ਘਰ ਬਣਾਉਣ ਵਾਸਤੇ ਉਸ ਰੁੱਖ ਨੂੰ ਤੋਂ ਵੱਢ ਦਿੱਤਾ, ਤੋੜ ਦਿੱਤਾ ਆ। ਉਹਨਾਂ ਦੀ ਜਿਹੜਾ ਆਲਣਾ ਰਹਿਣ ਬਸੇਰਾ ਸੀ ਉਹ ਤੋੜ ਦਿੱਤਾ ਹੈ।
ਸੁੰਦਰ ਘਰ ਚਿਨਾਏ ਕਰ ਕੀਨਸ, ਬਸੈ ਤਹਾਂ ਆਨੰਦ ਉਪਜਾਏ।
ਜਿੱਥੇ ਵਿਚਾਰੇ ਬੜੇ ਆਨੰਦ ਦੇ ਨਾਲ ਰਹਿੰਦੇ ਸਨ, ਜਿਹੜੇ ਆਲਣਿਆਂ ਦੇ ਵਿੱਚ ਬੜੇ ਆਨੰਦਿਤ ਹੋ ਕਰਕੇ ਵਸੇਬਾ ਕਰਦੇ ਸਨ।
ਚਿਰੀ ਚਿਰਾ ਤਬ ਅਪਰ ਥਾਨ ਮੈਂ, ਕੀਨ ਆਲਣਾ ਬ੍ਰਿਛ ਬਸਾਏ।
ਕਹਿੰਦੇ ਨੇ ਉਹ ਚਿੜੀ ਤੇ ਚਿੜਾ ਵਿਚਾਰੇ ਜਿੱਥੇ ਵਸੇਬਾ ਕਰਦੇ, ਉੱਥੋਂ ਫਿਰ ਉੱਡਣਾ ਤੇ ਪੈਣਾ ਸੀ ਉਹਨਾਂ ਨੂੰ ਵਿਚਾਰਿਆਂ ਨੂੰ।
ਅਸੀਂ ਵੀ ਪਤਾ ਨਹੀਂ ਆਪਣੇ ਸਵਾਰਥ ਖਾਤਰ ਇੰਨੇ ਕਿੰਨੇ ਕੁ ਜੀਵ ਜੰਤੂਆਂ, ਪਸ਼ੂ ਪੰਛੀਆਂ ਨੂੰ, ਜਾਨਵਰਾਂ ਨੂੰ ਘਰੋਂ ਕੱਢਿਆ। ਆਪਣੇ ਸਵਾਰਥ ਖਾਤਰ ਰੁੱਖ ਲਾਉਣੇ ਤਾਂ ਦੂਰ ਹੈ, ਪਰ ਜਿਹੜੇ ਉੱਗੇ ਸੀ ਉਹ ਵੀ ਵੱਢੇ ਹਨ। ਲੋਕਾਂ ਨੇ, ਕਈਆਂ ਨੇ ਈਰਖਾ ਵਸ ਵੀ ਰੁੱਖ ਵੱਢ ਦਿੱਤੇ। ਕਈ ਵਾਰੀ ਵੇਖਿਆ ਵਾ, ਜੇ ਕਿਤੇ ਕੋਈ ਜ਼ਿਮੀਂਦਾਰ ਛਾਂ ਵਾਸਤੇ ਬੂਟਾ ਲਾ ਦੇਣਾ ਕਿਤੇ ਸਾਂਝੀ ਵੱਟ ਲਾਗੇ, ਤੇ ਕਈ ਈਰਖਾ ਕਰਨ ਵਾਲੇ ਇਸ ਕਰਕੇ ਵੀ ਬੂਟਾ ਵੱਢ ਦਿੰਦੇ ਵੀ ਸ਼ੌਰਾ ਹੋ ਜਾਣਾ, ਮੁੜ ਕੇ ਫਸਲ ਬੜੀ ਖਰਾਬ ਹੋਇਆ ਕਰੇਗੀ। ਉਹ ਇਹਨਾਂ ਕਾਰਨਾਂ ਕਰਕੇ ਵੀ ਬਹੁਤੇ ਰੁੱਖ ਨਹੀਂ ਲਾਉਂਦੇ। ਤੇ ਜੇ ਘਰਾਂ ਵਿੱਚ ਰੁੱਖ ਹੈਗੇ ਨੇ ਤੇ ਕਹਿੰਦੇ ਵਿਹੜਾ ਪੱਕਾ ਕਰਨਾ, ਟਾਇਲ ਲਾਉਣੀ ਹੈ, ਵਧੀਆ ਟਾਇਲ ਲਾ ਕੇ ਸੋਹਣਾ ਵਿਹੜਾ ਬਣਾਉਣਾ ਤੇ ਰੁੱਖ ਵੱਢ ਦੇਣੇ ਆ। ਅਸੀਂ ਫਿਰ ਉਹ ਟਾਇਲਾਂ ਲਾ ਲਾ ਕੇ ਨਾ ਵਧੀਆ ਤੇ ਘਰ ਤੇ ਸੋਹਣਾ ਬਣਾ ਲਿਆ, ਪਰ ਜਦੋਂ ਧੁੱਪ ਪਈ, ਉਹ ਵਿਹੜਾ ਤਪਿਆ ਤੇ ਬਾਹਰ ਨਿਕਲਣ ਨੂੰ ਜੀ ਨਹੀਂ ਕੀਤਾ। ਜਿੱਥੇ ਰੁੱਖ ਲੱਗਾ ਸੀ ਘਰ 'ਚ ਵੀ ਠੰਡਕ ਸੀ, ਛਾਂ ਸੀ, ਵੀ ਬੰਦਾ ਕੋਈ ਮੰਜਾ ਡਾਹ ਕੇ ਲੰਮੇ ਪੈ ਜਾਂਦਾ, ਕੋਈ ਬਹਿ ਜਾਂਦਾ ਸੀ। ਉਸ ਜਿੱਥੇ ਵਿਹੜੇ 'ਚ ਠੰਡਕ ਸੀ, ਛਾਂ ਸੀ, ਉਹ ਛਾਂ ਨੂੰ ਕੱਟ ਵੱਢ ਕੇ ਪੱਕਾ ਕਰ ਲਿਆ ਤੇ ਕਹਿੰਦੇ ਫਿਰ ਗਰਮੀ ਬਹੁਤ ਹੋ ਗਈ, ਤਪਸ਼ ਬੜੀ ਵੱਧ ਗਈ, ਬਾਹਰ ਤੇ ਸੇਕ ਪੈਂਦਾ ਹੈ। ਇੱਦਾਂ ਹੋਣ ਲੱਗ ਪਿਆ ਅੱਜ ਕੱਲ੍ਹ। ਅਸੀਂ ਆਪਣੀ ਕੁਦਰਤ ਨੂੰ ਗੁਰੂ ਸਾਹਿਬ ਪਰਮਾਤਮਾ ਨੇ ਜਿਹਨੇ ਸਾਨੂੰ ਦਾਤ ਬਖਸ਼ੀ ਹੈ, ਕੁਦਰਤ ਹੈ ਕੀਮਤ ਨਹੀਂ ਪਾਏ, ਕੀਮਤ ਪਾਏ ਤਾਂ ਕਹੀ ਨਾ ਜਾਏ। ਇਸ ਕੁਦਰਤ ਦੀ ਕੋਈ ਕੀਮਤ ਨਹੀਂ ਪਾ ਸਕਿਆ। ਉਹਨਾਂ ਵੀ ਇਦਾਂ ਕੀਤਾ, ਘਰ ਵੱਡਾ ਕਰਨ ਵਾਸਤੇ ਉਸ ਰੁੱਖ ਨੂੰ ਵੱਢ ਦਿੱਤਾ, ਉੱਥੋਂ ਚਿੜੀ ਚਿੱਡਾ ਵਿਚਾਰੇ ਉੱਡ ਕੇ ਚਲੇ ਗਏ ਹਨ।
ਤਬ ਹੀ ਤੇ ਸੰਪਤ ਤਿਸ ਗ੍ਰਹਿ ਕੀ ਸਨੈ ਸਨੈ ਹੋਈ ਬਿਨਸਾਏ।
ਕਹਿੰਦੇ ਨੇ ਹੁਣ ਆ ਵੀ ਬੜੀ ਪਿਆਰੀ ਗੱਲ ਹੈ, ਹੌਲੀ ਹੌਲੀ ਕੀ ਹੋਇਆ, ਉਹਨਾਂ ਦੇ ਘਰ ਮਾਇਆ ਬੜੀ ਸੀ, ਘਰ ਪੱਕਾ ਹੋ ਗਿਆ, ਪਰ ਦਸਵੰਧ ਜਿਹੜਾ ਨਿਕਲਦਾ ਸੀ ਉਹ ਬੰਦ ਹੋ ਗਿਆ। ਮੈਂ ਇੱਕ ਬੜੀ ਪਿਆਰੀ ਬੇਨਤੀ ਕਰਨ ਲੱਗਾ ਜੇ, ਬਹੁਤ ਸਾਰੀ ਸੰਗਤ ਲਾਈਵ ਵੀ ਸੁਣਦੀ ਹੈ ਤੇ ਆਪ ਸੰਗਤਾਂ ਵੀ ਬੈਠੇ ਸਭ ਜ਼ਿਮੀਂਦਾਰ ਪਰਿਵਾਰਾਂ ਚੋਂ ਜੇ, ਜਦੋਂ ਕਦੇ ਕਣਕ ਬੀਜਣ ਲੱਗੋ ਨਾ, ਕਦੇ ਕਣਕ ਨੂੰ ਦਵਾਈ ਨਾ ਲਾਓ। ਬੜੇ ਲੋਕ ਇਸ ਕਰਕੇ ਕਣਕਾਂ ਨੂੰ ਦਵਾਈਆਂ ਲਾ ਦਿੰਦੇ ਵੀ ਪੰਛੀ ਚੁਗ ਜਾਂਦੇ ਆ। ਨਹੀਂ ਭਲਿਓ, ਉਹ ਆਪਣੇ ਹਿੱਸੇ ਦਾ ਚੁਗਦੇ ਆ। ਤੁਹਾਡੇ ਹਿੱਸੇ ਦਾ ਮਾਲਕ ਨੇ ਤੁਹਾਡੀ ਪੈਲੀ 'ਚ ਰੱਖ ਦੇਣਾ ਹੈ, ਤੁਹਾਡੇ ਹਿੱਸੇ ਦਾ ਦਾਣਾ ਮਾਲਕ ਨੇ ਤੁਹਾਨੂੰ ਦੇ ਦੇਣਾ ਹੈ। ਉਹ ਆਪਣੇ ਹਿੱਸੇ ਵਾਲਾ ਛਕਦੇ ਆ ਜਿਹੜਾ ਉਹਨਾਂ ਨੇ ਛਕਣਾ ਹੈ। ਜੇ ਤੁਹਾਨੂੰ ਲੱਗਦਾ ਹੈ ਵੀ ਉਹ ਸਾਡੇ ਹਿੱਸੇ ਦਾ ਵੀ ਦਾਣਾ ਖਾਂਦੇ ਐ ਤੇ ਦੋ ਚਾਰ ਕਿੱਲੋ ਵੱਧ ਪਾ ਲਿਓ, ਫਰਕ ਨਹੀਂ ਪੈਣ ਲੱਗਾ ਕਿਤੇ। ਤੇ ਅਸੀਂ ਆਪਣੇ ਢਿੱਡ ਭਰਨ ਵਾਸਤੇ ਦਾਣਿਆਂ ਨੂੰ ਦਵਾਈ ਲਾਤੀ ਵੀ ਜਾਨਵਰ ਖਾ ਕੇ, ਪੰਛੀ ਖਾ ਕੇ ਮਰ ਜਾਣ, ਪਰ ਸਾਡੇ ਦਾਣੇ 'ਚ ਘਾਟਾ ਨਾ ਪਵੇ।
ਅਸੀਂ ਇਹ ਸੋਚਦੇ ਹਾਂ ਵੀ ਕਣਕ ਨੂੰ ਲਾਈ ਦਵਾਈ ਪੰਛੀ ਖਾ ਕੇ ਭਾਵੇਂ ਮਰ ਜਾਣ, ਪਰ ਸਾਡਾ ਦਾਣਾ ਨਾ ਘਟੇ। ਤੇ ਹੋਣਾ ਅਸਰ ਸਾਡੇ ਤੇ ਵੀ, ਜੋ ਦਵਾਈ ਲਾ ਕੇ ਲਾਇਆ ਬੀਜਿਆ ਤੇ ਉਹਦਾ ਅਸਰ ਦਵਾਈ ਦਾ ਤੇ ਫਿਰ ਦਾਣੇ 'ਚ ਗਾਂਹ ਜਾਣਾ ਹੀ ਹੈ ਨਾ, ਫਿਰ ਉਹ ਸਾਡੇ ਸਰੀਰ ਤੇ ਅਸਰ ਆਉਣਾ ਹੈ। ਫਿਰ ਫਿਰ ਕੀ ਹੋਣਾ ਹੈ? ਦਾਣਾ ਵੱਧ ਜਾਣਾ, ਫਸਲ ਵੱਧ ਜਾਣੀ, ਤੇ ਜਿਹੜਾ ਰੋਗ ਲੱਗਣਾ ਉਹਦੇ ਨਾਲ ਰੋਗ ਨਾਲ ਫਿਰ ਬਿਮਾਰੀਆਂ ਵਧਣੀਆਂ, ਤੇ ਜਿਹੜਾ ਪੈਸਾ ਵਧਿਆ, ਜਿਹੜੇ ਵਧੇ ਦਾਣਿਆਂ ਨਾਲ ਪੈਸੇ ਵਾਹ ਵਾਹ ਬਣ ਗਏ, ਉਹ ਫਿਰ ਬਿਮਾਰੀਆਂ ਤੇ ਲੱਗ ਜਾਣੇ, ਉਹ ਰੋਗਾਂ ਤੇ ਲੱਗ ਜਾਣੇ। ਉਹ ਉਹ ਹਿਸਾਬ ਉੱਥੇ ਹੀ ਰਹਿਣਾ। ਜਿਹੜਾ ਉਹਨਾਂ ਦੇ ਹਿੱਸੇ ਦਾ ਉਹਨਾਂ ਖਾ ਲੈਣਾ, ਜਿਹੜਾ ਸਾਡੇ ਹਿੱਸੇ ਦਾ ਉਹ ਸਾਡੇ ਹਿੱਸੇ 'ਚ ਜ਼ਮੀਨ 'ਚ ਪਿਆ ਰਹਿਣਾ। ਮਾਲਕ ਨੂੰ ਸਭ ਦਾ ਫਿਕਰ ਹੈ, ਉਹਨੇ ਸਭ ਨੂੰ ਦੇਣਾ। ਇਸ ਕਰਕੇ ਗੁਰੂ ਹਰ ਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੱਖ ਸਨ। ਹੁਣ ਉਹਨਾਂ ਦੱਸਿਆ, ਮਹਾਰਾਜ ਕਹਿੰਦੇ ਉਹਨਾਂ ਦੇ ਘਰ ਚੋਂ ਨਾ ਦਸਵੰਧ ਨਿਕਲਦਾ ਸੀ ਦਾਣਿਆਂ ਦਾ, ਤੇ ਜਦੋਂ ਦਾਣੇ ਨਿਕਲਣੋਂ ਹਟ ਗਏ, ਪਰ ਉਹ ਚਿੜੀ ਚਿੜਾ ਉੱਡ ਗਏ, ਉਹਨਾਂ ਦੇ ਘਰ ਵਿੱਚੋਂ ਕੋਈ ਦਸਵੰਧ ਨਹੀਂ ਸੀ ਫਿਰ ਨਿਕਲਦਾ।
ਲੰਗਰ ਅੰਸ਼ ਪਰਨ ਤੇ ਹਟਕੀ, ਤਿਸ ਕੋ ਫਲ ਕੈਸੇ ਪੁੰਨ ਪਾਏ।
ਤੇ ਫਿਰ ਜਿਹੜੀ ਫਸਲ, ਜਿਹੜਾ ਦਾਣਾ ਉਹਨਾਂ ਦੇ ਘਰਾਂ ਚੋਂ ਲੰਗਰ 'ਚ ਜਾਂਦਾ ਸੀ, ਉਹ ਜਾਣੋਂ ਹਟ ਗਿਆ, ਦਸਵੰਧ ਨਿਕਲਣਾ ਬੰਦ ਹੋ ਗਿਆ ਹੈ।
ਭਇਓ ਅਧੀਨ ਦਾਰਦੀ ਹਵੈ ਕਰ, ਆਏ ਪਰਿਓ ਹਮਰੀ ਸ਼ਰਨ ਆਏ।
ਕਹਿੰਦੇ ਭਾਇਓ ਫਿਰ ਉਸੇ ਤਰ੍ਹਾਂ ਗੇੜਾ ਚੱਲ ਗਿਆ, ਫਿਰ ਗਰੀਬੀ, ਫਿਰ ਉਹ ਸਰੀਰ ਉਸੇ ਤਰ੍ਹਾਂ ਹੀ ਘਰ ਵਿੱਚ ਗਰੀਬੀ ਨੇ ਫਿਰ ਮੂੰਹ ਵਿਖਾ ਲਿਆ ਆਣ ਕੇ, ਉਹਨਾਂ ਦੇ ਫਿਰ ਮਾੜੇ ਦਿਨ ਆ ਗਏ, ਮਾੜਾ ਸਮਾਂ ਆ ਗਿਆ। ਫਿਰ
ਹੇ ਪ੍ਰਭ ਤੁਮ ਬਿਨ ਕੋਈ ਨ ਰਖਿਅਕ, ਕਰੋ ਕਿਰਪਾ ਅਬ ਬਨੋ ਸਹਾਏ।
ਪਾਤਸ਼ਾਹ ਜੀ ਕਹਿੰਦੇ ਫਿਰ ਨਾ ਉਹ ਸਾਡੇ ਕੋਲ ਆ ਗਏ। ਜਦੋਂ ਉਹਨਾਂ ਘਰ ਦੁਬਾਰਾ ਫਿਰ ਗਰੀਬੀ ਆ ਗਈ ਨਾ, ਜਦੋਂ ਮਾੜੇ ਦਿਨ ਉਹਨਾਂ ਤੇ ਆ ਗਏ, ਪਾਤਸ਼ਾਹ ਕਹਿੰਦੇ ਫਿਰ ਉਹ ਸਾਡੇ ਕੋਲ ਇੱਥੇ ਆ ਗਏ ਸਨ ਦੁਬਾਰਾ ਆ ਕੇ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਬੇਦਨੀ, ਸਾਡੀ ਬੇਨਤੀ, ਸਾਡੀ ਵੇਦਨਾ ਸੁਣਨਾ ਕਰੋ ਜੀ।
ਸਿੱਖ ਤੁਮਾਰੇ ਨਾਮ ਜਗਤ ਕਹਿ, ਇਸ ਕੀ ਲਾਜ ਆਪ ਕੋ ਹੋਏ।
ਮਹਾਰਾਜ ਅਸੀਂ ਤੁਹਾਡੇ ਸਿੱਖ ਹਾਂ, ਤੁਹਾਡਾ ਨਾਮ ਜਪਦੇ ਹਾਂ, ਤੇ ਆਪਣੇ ਨਾਮ ਦੀ ਲਾਜ ਰੱਖਣਾ ਕਰੋ ਜੀ।
ਦਾਰਦ ਤੇ ਸੰਪਤ ਬੜ ਬਿਰਤੀ, ਅਬੈ ਬਿਨਾਸ਼ਮਨ ਬਨ ਸੋਏ।
ਮਹਾਰਾਜ ਬੜੀ ਸੰਪਤੀ ਆਈ, ਬੜੀ ਮਾਇਆ ਆਈ, ਸਭ ਚਲੀ ਗਈ। ਮਹਾਰਾਜ ਦਿਨ ਬੜੇ ਵਧੀਆ ਆ ਗਏ ਸੀ, ਫਿਰ ਮੁੱਕ ਗਏ ਨੇ, ਸਮਾਂ ਮੁੱਕ ਫਿਰ ਗਿਆ ਜੀ। ਪਿਆਰਿਓ, ਸਿੱਖੀ ਦੇ ਸਿਧਾਂਤ ਵਿੱਚ ਇਹ ਚੀਜ਼ਾਂ ਆਮ ਵਾਪਰਦੀਆਂ ਨੇ। ਜੇ ਤਾਂ ਕੋਈ ਸਿੱਖ ਪ੍ਰਮਾਤਮਾ ਦੇ ਹੁਕਮ ਨੂੰ ਸਮਝਣ ਵਾਲਾ ਹੋਵੇ ਨਾ, ਫਿਰ ਤਾਂ ਉਹ ਸਭ ਦੁੱਖ ਸੁੱਖ ਤੇਰੇ ਭਾਣੇ ਹੋਵੇ, ਫਿਰ ਤਾਂ ਸਮਝ ਲੈਂਦਾ। ਉਹ ਆਏ ਨੇ, ਕਹਿੰਦੇ ਮਹਾਰਾਜ ਪਹਿਲਾਂ ਚੰਗੇ ਦਿਨ ਸੀ, ਹੁਣ ਮਾੜੇ ਹੋ ਗਏ ਨੇ।
ਤੇ ਇਹਦਾ ਨਤੀਜਾ ਕੀ ਹੈ? ਦਸਵੰਧ ਨਿਕਲਣਾ ਬੰਦ ਹੋਇਆ ਹੈ। ਅੱਜ ਸਾਡੇ ਘਰਾਂ ਵਿੱਚ ਮਾਇਆ ਹੈਗੀ ਹੈ, ਲੋਕਾਂ ਨੇ ਬਥੇਰੀ ਕਮਾ ਲਈ ਹੈ, ਪਰ ਸੱਚ ਕਰਕੇ ਜੇ ਕਮਾਉਣ ਕਮਾਉਣ ਵਿੱਚ ਵੀ ਫਰਕ ਹੈ। ਜਿਹੜੀ ਬੇਈਮਾਨੀ ਨਾਲ ਦੋ ਨੰਬਰ ਦੀ ਬੜੀ ਰੱਜ ਕੇ ਦਿਨਾਂ 'ਚ ਹੀ ਕਮਾਈ ਨਾ, ਉਹ ਦਿਨਾਂ 'ਚ ਹੀ ਜਾਣੀ ਆ। ਤੇ ਜਿਹੜੀ ਮਿਹਨਤ ਦੀ ਕਿਰਤ ਦੀ ਕਮਾਈ ਹੈ ਨਾ, ਉਹ ਫਲ ਦਿੰਦੀ ਹੈ, ਉਹ ਸਫਲ ਹੁੰਦੀ ਹੈ। ਮਾਲਕ ਨੂੰ ਵੀ ਉਹ ਪ੍ਰਵਾਨ ਹੁੰਦਾ ਹੈ। ਇੱਕ ਉਦਾਹਰਨ ਦਿਆਂ ਬੜੀ ਪ੍ਰਵਾਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਮਾਲਵੇ ਵਿੱਚ ਗਏ। ਇੱਕ ਪਿੰਡ ਬਾਜਕ ਹੈ, ਬਾਜਕ ਪਿੰਡ ਵਿੱਚ ਉੱਥੋਂ ਦੇ ਕੁਝ ਬੰਦਿਆਂ ਨੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੂੰ ਦੁੱਧ ਛਕਾਉਣਾ ਚਾਹਿਆ। ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੁੱਧ ਨਾ ਛਕਿਆ। ਜਦੋਂ ਪੁੱਛਿਆ ਸਿੱਖਾਂ ਨੇ, ਮਹਾਰਾਜ ਬੜੀ ਮੁਸ਼ੱਕਤ ਨਾਲ ਦੁੱਧ ਲਿਆਏ ਨਾ, ਤੁਸੀਂ ਛਕਿਆ ਕਿਉਂ ਨਹੀਂ? ਕਹਿਣ ਲੱਗੇ ਨਹੀਂ, ਛਕਣ ਯੋਗ ਨਹੀਂ ਹੈਗਾ। ਕਹਿੰਦੇ ਮਹਾਰਾਜ ਵੇਖੋ ਕਿੰਨੇ ਘੜੇ ਭਰ ਕੇ ਲਿਆਏ ਨੇ ਦੁੱਧ ਦੇ। ਗੁਰੂ ਸਾਹਿਬ ਕਹਿਣ ਲੱਗੇ ਆਪਣੇ ਘਰਾਂ ਚੋਂ ਨਹੀਂ ਲਿਆਏ, ਇਹ ਚੋਰੀ ਮੱਝਾਂ ਚੋ ਕੇ ਲਿਆਏ ਨੇ, ਤੇ ਚੋਰੀ ਮੱਝਾਂ ਚੋ ਕੇ ਲਿਆਂਦਾ ਹੋਇਆ ਦੁੱਧ ਸਾਨੂੰ ਪਰਵਾਹ ਨਹੀਂ। ਜਿਹੜੀ ਚੀਜ਼ ਤੁਸੀਂ ਚੋਰੀ ਦੀ ਕਰਕੇ ਬੇਈਮਾਨੀ ਦੀ ਲਿਆਓਗੇ, ਮੈਂ ਕਦੇ ਪਰਵਾਹ ਨਹੀਂ ਕਰਨੀ। ਜੇ ਬੰਦਾ ਨਸ਼ਾ ਵੇਚ ਕੇ ਲੱਖ ਰੁਪਈਆ ਕਮਾ ਰਿਹਾ ਤੇ ਕਹਿੰਦਾ ਵੀਹ ਹਜ਼ਾਰ ਗੁਰਦੁਆਰੇ ਦੇ ਆਊਂਗਾ, ਤੁਸੀਂ ਤੇ ਪਾ ਹੀ ਆਓਗੇ ਗੋਲਕ 'ਚ, ਪਰ ਗੁਰੂ ਨੇ ਪ੍ਰਵਾਨ ਨਹੀਂ ਕਰਨਾ, ਉਹਨੂੰ ਫਲ ਨਹੀਂ ਲੱਗਣਾ, ਉਹਦਾ ਨੁਕਸਾਨ ਹੀ ਹੋਏਗਾ। ਕਿਰਤ ਦੀ ਕਮਾਈ ਦਾ ਭਾਵੇਂ ਰੁਪਈਆ ਪਾਓਗੇ, ਟਕਾ ਵੀ ਭੇਟਾ ਕਰੋਗੇ, ਉਹਦਾ ਫਲ ਲੱਗੇਗਾ। ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਕੋਲ ਆ ਕੇ ਰੋਂਦੇ, ਮਹਾਰਾਜ ਸਾਡੇ ਘਰ ਦੀ ਫੇਰ ਗਰੀਬੀ ਆ ਗਈ ਹੈ, ਮਾੜੀ ਮਾੜੀ ਦਸ਼ਾ ਹੋ ਗਈ ਹੈ, ਸਾਹਿਬ ਤੁਸੀਂ ਕਿਰਪਾ ਕਰੋ। ਇਹ ਫਲ ਲੱਗਦਾ ਜੇ। ਜਿਹੜੇ ਲੋਕ ਤੁਹਾਨੂੰ ਕਦੇ ਕਹਿੰਦੇ ਨੇ ਨਾ ਗੋਲਕ ਵਿੱਚ ਪੈਸੇ ਪਾਉਣ ਦਾ ਕੀ ਲਾਭ, ਲੰਗਰ ਲਾਉਣ ਦਾ ਕੀ ਲਾਭ, ਮੈਂ ਕਹਿੰਦਾ ਉਹਨਾਂ ਦੀਆਂ ਗੱਲਾਂ ਵੱਲ ਤਵੱਜੋ ਦਿਆ ਹੀ ਨਾ ਕਰੋ। ਤੁਹਾਡੇ ਘਰ ਦਾ ਅਨਾਜ ਕਿਸੇ ਦੇ ਮੂੰਹ ਵਿੱਚ ਜਦੋਂ ਪੈਣਾ ਹੈ ਤੇ ਸੱਚ ਜੇ ਪਤਾ ਨਹੀਂ ਕਿੰਨੇ ਕਿੰਨੀਆਂ ਅਸੀਸਾਂ ਦੇ ਕੇ ਜਾਣੀਆਂ। ਕਿਸੇ ਲੋੜਵੰਦ ਦੇ ਮੂੰਹ 'ਚ ਜਦੋਂ ਦਾਣਾ ਪੈਣਾ ਨਾ, ਤੇ ਸੱਚ ਜੇ ਜੀਵਨ ਸਫਲਿਆਂ ਕਰ ਜਾਂਦਾ, ਭਲਾ ਕਰਦਾ। ਇੱਕ ਬੜੀ ਪਿਆਰੀ ਪਹਿਲਾਂ ਕਿਤਾਬ ਮਿਲਦੀ ਸੀ, ਅੱਜ ਕੱਲ੍ਹ ਸ਼ਾਇਦ ਮੁਸ਼ਕਲ ਮਿਲਦੀ ਆ, ਇੱਕ ਮਨੋਹਰ ਸਿੰਘ ਮਾਰਕੋ ਦੀ ਲਿਖੀ ਕਿਤਾਬ ਸੀ ਕਿ ਚਿੱਠੀਆਂ ਲਿਖ ਸਤਿਗੁਰ ਵੱਲ ਪਾਈਆਂ, ਕਿਤਾਬ ਦਾ ਨਾਂ ਸੀਗਾ। ਉਹ 'ਚ ਇੱਕ ਉਹਨਾਂ ਬੜੀ ਸੋਹਣੀ ਗੱਲ ਲਿਖੀ, ਕਹਿੰਦੇ ਮੇਰੇ ਮਿੱਤਰ ਸੀ, ਉਹਨਾਂ ਦੇ ਘਰ ਨਾ ਪ੍ਰੋਗਰਾਮ ਸੀ, ਕਿਸੇ ਪ੍ਰੋਗ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਵਧੀਆ ਪਕਵਾਨ ਵਧੀਆ ਖਾਣੇ ਕਹਿੰਦਾ ਉਹਨਾਂ ਨੇ ਤਿਆਰ ਕਰਵਾਏ ਸੀ। ਮੈਂ ਚਲਾ ਗਿਆ ਕਹਿੰਦੇ ਭੋਗ ਤੇ।
ਕਹਿੰਦੇ ਬਹੁਤ ਸਾਰੇ ਪ੍ਰਾਹੁਣੇ ਤੇ ਬੜੀ ਸੰਗਤ ਜਿਹੜੀ ਸੀ, ਉਹ ਰਿਸ਼ਤੇਦਾਰ ਖਾਣਾ ਛਕ ਰਹੇ ਸਨ ਤੇ ਉੱਥੋਂ ਥੋੜ੍ਹਾ ਜਿਹਾ ਹਟਵੇਂ ਮੰਗਣ ਵਾਲਿਆਂ ਦੇ ਬੱਚੇ ਭਾਂਡੇ ਲੈ ਕੇ ਖਲੋਤੇ ਸੀਗੇ। ਉਹਨਾਂ ਨੇ ਕੁਝ ਖਾਣਾ ਖਾਣਾ ਹੋਣਾ ਹੈ ਜਾਂ ਰੋਟੀ ਖਾਣੀ ਹੋਊਗੀ। ਉਹ ਕਹਿੰਦੇ ਵੀ ਉਹ ਇੱਕ ਬੱਚਾ ਆਇਆ ਤੇ ਉਹਨੇ ਪਲੇਟ ਵਿੱਚ ਕੁਝ ਖਾਣਾ ਪਾਉਣ ਲੱਗਾ ਤੇ ਉਸੇ ਵੇਲੇ ਉਹ ਇੱਕ ਬੰਦੇ ਨੂੰ, ਉਹਨਾਂ ਦੇ ਘਰ ਦੇ ਜੀ ਨੇ ਉਸ ਬੱਚੇ ਕੋਲੋਂ ਪਲੇਟ ਖੋਹ ਲਈ। ਪਲੇਟ ਖੋਹ ਕੇ ਕਹਿੰਦਾ, ਕਹਿਣ ਲੱਗਾ, ਤੈਨੂੰ ਦਿਖਦਾ ਨਹੀਂ, ਪਹਿਲਾਂ ਪ੍ਰਾਹੁਣੇ ਖਾ ਰਹੇ ਆ, ਫਿਰ ਤੈਨੂੰ ਖਵਾਵਾਂਗੇ, ਵਧੂਗਾ ਤੇ ਖਾ ਲਈਂ। ਤੇ ਕਹਿੰਦੇ ਉਹਦੇ ਕੋਲੋਂ ਪਲੇਟ ਖੋਹ ਕੇ ਰੱਖ ਲਈ ਤੇ ਉਹ ਬੱਚੇ ਨੂੰ ਉਹਨੇ ਧੱਕਾ ਦੇ ਕੇ ਤੇ ਬਾਹਰ ਕੱਢ ਦਿੱਤਾ। ਮਨੋਹਰ ਸਿੰਘ ਕਹਿੰਦਾ ਮੇਰੇ ਕੋਲੋਂ ਰਹਿ ਨਾ ਹੋਇਆ, ਮੈਂ ਆਪਣੇ ਹੱਥ ਦਾ ਖਾਣਾ ਜਿਹੜਾ ਖਾ ਰਿਹਾ ਸੀ, ਜੀ ਕਰਾ ਹੁਣ ਖਾਵਾਂ ਹੀ ਨਾ, ਛੱਡ ਦਵਾਂ। ਫਿਰ ਸੋਚਿਆ ਅਨਾਜ ਦੀ ਵੀ ਤੋਹੀਨ ਹੈ। ਫਿਰ ਕਹਿੰਦਾ ਮੈਂ ਉਸ ਬੱਚੇ ਨੂੰ ਆਖਿਆ ਜਿਸ ਬੱਚੇ ਦੇ ਹੱਥੋਂ ਪਲੇਟ ਖੋਹੀ, ਚੱਲ ਮੈਂ ਪ੍ਰਸ਼ਾਦਾ ਇੱਕ ਘੱਟ ਛਕ ਲਾਂਗਾ, ਜਿਹੜਾ ਮੈਂ ਛਕਣਾ ਸੀ ਮੈਂ ਉਹ ਆਪਣੇ ਹਿੱਸੇ ਦਾ ਉਹਨੂੰ ਦੇ ਦਿੱਤਾ। ਪਰ ਮੈਂ ਉਸ ਦੇ ਬੱਚੇ ਨੂੰ, ਜਿਹੜੇ ਜਿਸ ਨੌਜਵਾਨ ਨੇ ਉਸ ਦੀ ਪਲੇਟ ਖੋਹੀ, ਨੂੰ ਗੱਲ ਸਮਝਾਈ, ਬੱਚਿਆ ਤੁਸੀਂ ਲੰਗਰ ਲਾਇਆ ਗੁਰੂ ਸਾਹਿਬ ਦਾ, ਤੁਸੀਂ ਭੋਗ ਪਵਾਇਆ ਗੁਰੂ ਸਾਹਿਬ ਦੀ ਬਾਣੀ ਦਾ, ਲੰਗਰ ਹੈ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੁੰਦਾ ਹੈ। ਇਹ ਕਿਸੇ ਗਰੀਬ ਦੇ ਮੂੰਹ 'ਚ ਚਲਾ ਜਾਵੇ ਨਾ, ਪਤਾ ਨਹੀਂ ਕਿੰਨੀਆਂ ਅਸੀਸਾਂ ਦੇ ਕੇ ਜਾਂਦਾ ਜੇ। ਕਈ ਵਾਰ ਕਿਸੇ ਦੇ ਦਿਲੋਂ ਨਿਕਲੀ ਅਸੀਸ ਰੱਬ ਸੁਣ ਲੈਂਦਾ ਹੁੰਦਾ ਜੇ। ਤੁਸੀਂ ਤੇ ਗੁਰੂ ਨਾਨਕ ਸਾਹਿਬ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਭੋਗ ਘਰ 'ਚ ਪਵਾ ਕੇ ਤੇ ਗਰੀਬਾਂ ਨੂੰ ਧੱਕੇ ਮਾਰਦੇ, ਅਮੀਰਾਂ ਨੂੰ ਖਾਣੇ ਖਵਾਉਂਦੇ ਜੇ। ਭਰੇ ਨੂੰ ਨਾ ਭਰੋ, ਜਿਹਨੂੰ ਲੋੜ ਉਹਨੂੰ ਵੀ ਦਿਓ, ਲੋੜਵੰਦ ਨੂੰ ਵੀ ਦਿਓ। ਉਹ ਕਹਿੰਦਾ ਮੇਰੀ ਗੱਲ ਦਾ ਉਹਨਾਂ ਇੰਨਾ ਅਸਰ ਕੀਤਾ ਉਸ ਆਦਮੀ ਨੇ ਜਿਹਨਾਂ ਮੇਰਾ, ਜਿਹੜਾ ਮੇਰਾ ਕਹਿੰਦਾ ਮਿੱਤਰ ਸੀ, ਮੁੜ ਕੇ ਉਹਨੇ ਸਾਰਿਆਂ ਦੀ ਪੰਗਤ ਲਵਾ ਕੇ ਸਭ ਨੂੰ ਛਕਾ ਦਿੱਤਾ। ਪਰ ਕਹਿੰਦੇ ਵੀ ਮੈਂ ਇੱਕ ਗੱਲ ਸਮਝਾ ਸਮਝਾ ਦਿੱਤੀ ਸੀ ਉਹਨਾਂ ਨੂੰ ਵੀ ਕਿਸੇ ਗਰੀਬ ਦੇ, ਕਿਸੇ ਭੁੱਖੇ ਦੇ ਪੇਟ 'ਚ ਗਿਆ ਅਨਾਜ ਉਹ ਜ਼ਰੂਰ ਅਸੀਸਾਂ ਦੇ ਕੇ ਜਾਂਦਾ ਹੈ, ਉਹਦਾ ਫਲ ਲੱਗਦਾ ਜੇ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਸਮਝਾਉਂਦੇ ਆ, ਕਹਿੰਦੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਸਾਡੀ ਗਰੀਬੀ ਕੱਢ ਦਿਓ, ਅਸੀਂ ਪਹਿਲਾਂ ਬੜੇ ਧਨੀ ਸਾਂ ਮਹਾਰਾਜ, ਸਾਡੀ ਗਰੀਬੀ ਹੁਣ ਫੇਰ ਆ ਗਈ ਹੈ, ਸਭ ਕੁਝ ਖੁੱਸ ਗਿਆ ਹੈ।